ਮੈਂ ਸਾਰੀ ਪ੍ਰੈਸ ਦਾ ਇੱਥੇ ਪਹੁੰਚਣ ਤੇ ਧੰਨਵਾਦੀ ਹਾਂ ਜਿਨ੍ਹਾਂ ਨੇ, ਕਿਉਂਕਿ ਮੈਂ ਤੁਹਾਨੂੰ ਟਾਈਮ ਵੀ ਜੋ ਮੈਨੂੰ ਮੁਲਾਜ਼ਮਾਂ ਨੇ ਸਮਾਂ ਦਿੱਤਾ ਸੀਗਾ ਨਿਕਲਣ ਲੱਗਿਆ ਵੀ ਅਸੀਂ 9 ਵਜੇ 9:15 ਪਹੁੰਚ ਜਾਵਾਂਗੇ, ਉਸ ਹਿਸਾਬ ਨਾਲ ਮੈਂ ਬੋਲਿਆ, ਜੋ ਕਿ ਇਹਦੇ 10 ਵਜੇ ਦਾ ਤੁਹਾਨੂੰ ਵੇਟ ਬਣਾ ਕਰਾਉਂਦੇ, 10 ਵਜੇ ਦੀ ਪਲੱਸ ਹੋ ਗਿਆ ਸਮਾਂ। ਚਲੋ ਤੁਹਾਡਾ ਧੰਨਵਾਦ ਆ। ਔਰ ਜਿਵੇਂ ਪੂਰੇ ਪੰਜਾਬੀ ਔਰ ਸਾਰੇ ਮੀਡੀਆ ਨੇ ਜਿਵੇਂ ਪੂਰੇ ਮੋਰਚੇ ਵਿੱਚ ਸਾਡਾ ਸਹਿਯੋਗ ਕੀਤਾ, ਉਹਦੇ ਲਈ ਅਸੀਂ ਧੰਨਵਾਦ ਕਰਦੇ ਹਾਂ। ਦੇਖੋ, ਜਿਹੜਾ 19 ਨੂੰ ਸਾਨੂੰ ਲੱਗਦਾ ਵੀ ਮੇਰੀ ਨਿਗਾਹ 'ਚ ਕੋਈ ਇਹੋ ਜਿਹਾ ਐਵੀਡੈਂਸ ਨਹੀਂ ਹੈਗਾ 1947 ਤੋਂ ਬਾਅਦ ਵੀ ਕੇਂਦਰ ਨਾਲ ਮੀਟਿੰਗ ਕਰਨ ਗਏ ਹੋਣ ਆਗੂ ਔਰ ਲੜਾਈ ਹੋਵੇ ਕੇਂਦਰ ਨਾਲ, ਔਰ ਪੰਜਾਬ ਦੀ ਸਰਕਾਰ ਪਿਛਲੇ 13 ਮਹੀਨਿਆਂ ਤੋਂ ਇਹ ਕਾਂ ਵਾਂਗ ਰੌਲਾ ਪਾਉਂਦੀ ਹੋਵੇ ਵੀ ਇਹਨਾਂ ਦਾ ਸੰਘਰਸ਼ ਕੇਂਦਰ ਨਾਲ ਆ, ਔਰ ਇਹੀ ਭਗਵੰਤ ਮਾਨ ਜੀ ਲਾਹਾ ਲੈਂਦੇ ਹੋਣ, ਪੂਰੀ ਆਮ ਆਦਮੀ ਪਾਰਟੀ, ਅਮਨ ਅਰੋੜਾ ਜੀ ਵਰਗੇ ਬੰਦੇ, ਵੀ ਇਹ ਕੇਂਦਰ ਕਿਸਾਨਾਂ ਨਾਲ ਜ਼ੁਲਮ ਕਰ ਰਿਹਾ ਵਾ, ਕੇਂਦਰ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨ ਰਿਹਾ ਵਾ, ਔਰ ਕੇਂਦਰ ਨੇ ਕੰਧਾਂ ਕੱਢ ਕੇ ਇਹ ਸੜਕਾਂ ਰਖਵਾਈਆਂ ਹੋਈਆਂ ਨੇ। ਇਹ ਗੱਲਾਂ ਆਮ ਆਦਮੀ ਪਾਰਟੀ ਤੇ ਭਗਵੰਤ ਮਾਨ ਸਰਕਾਰ ਕਹਿੰਦੀ ਹੋਵੇ, ਔਰ ਸਾਨੂੰ ਸਮਝ ਨਹੀਂ ਆਈ ਵੀ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਨਾਂ ਦਿੱਤਾ ਗਿਆ, ਅਸਲ ਵਿੱਚ ਉਹ ਯੁੱਧ ਕਿਸਾਨਾਂ ਮਜ਼ਦੂਰਾਂ ਵਿਰੁੱਧ ਸੀਗਾ। ਜਿਹੜੀਆਂ ਲਹਿਰਾਂ ਉੱਠ ਰਹੀਆਂ ਸੀ ਉਹਨਾਂ ਨੂੰ ਕੁਚਲਣਾ ਸੀਗਾ। ਹਾਂ, ਉਹ ਇਹ ਇੱਕ ਢੰਗ ਨਾਲ ਚਲਾਇਆ ਗਿਆ ਵੀ ਜਿਹੜੇ ਨਸ਼ਿਆਂ ਤੋਂ ਲੋਕ ਪੀੜਤ ਨੇ, ਜਦੋਂ ਇਹ ਵੱਡੀਆਂ ਫੋਰਸਾਂ ਪੰਜਾਬ ਦੇ ਅੰਦਰ ਘੁੰਮਣਗੀਆਂ, ਲੋਕ ਨਸ਼ਿਆਂ ਤੋਂ ਛੁਟਕਾਰਾ ਚਾਹੁੰਦੇ ਨੇ, ਤੇ ਦਿਖਾਲਣ ਨੂੰ ਇਹ ਦਿਖਾਲਿਆ ਜਾਊਗਾ ਵੀ ਨਸ਼ਿਆਂ ਵਿਰੁੱਧ ਕਾਰਵਾਈ ਹੋ ਰਹੀ ਆ, ਪਰ ਉਹਦਾ ਲੁਕਵਾਂ ਏਜੰਡਾ ਇਹ ਸੀ ਵੀ ਮੋਰਚੇ ਨੂੰ ਖਤਮ ਕਰਨਾ ਵਾ ਤੇ ਕਿਸਾਨ ਲੀਡਰਾਂ ਨੂੰ ਗ੍ਰਿਫਤਾਰ ਕਰਨਾ ਵਾ। ਔਰ ਇਹ ਤੋਂ ਬਾਅਦ ਜਦੋਂ ਮੀਟਿੰਗ ਤੋਂ ਬਾਅਦ ਅਸੀਂ ਦੋ ਮੰਤਰੀਆਂ ਨੂੰ ਸਪੈਸ਼ਲ ਸੱਦਿਆ ਸੀ, ਉਹਦੇ ਵਿੱਚ ਖੁੱਡੀਆਂ ਸਾਹਿਬ ਤੇ ਆਪਣਾ ਕਟਾਰੂ ਚੱਕ ਜੀ ਸੀਗੇ। ਉਹਨਾਂ ਨੂੰ ਅਸੀਂ ਪੁੱਛਿਆ ਵੀ ਜਿਹੜੀ ਐਡੀ ਵੱਡੀਆਂ ਫੋਰਸਾਂ ਬਾਰਡਰਾਂ ਤੇ ਨੇ, ਤੁਸੀਂ ਕੀ ਮੋਰਚੇ ਨੂੰ ਚੁਕਾਉਣਾ ਚਾਹੁੰਦੇ ਹੋ? ਤੇ ਕਟਾਰੂ ਚੱਕ ਇੱਕ ਕੈਬਨਿਟ ਮਿਨਿਸਟਰ ਨੇ ਪੰਜਾਬ ਦੇ, ਸਪਸ਼ਟ ਕਹਿੰਦੇ ਵੀ ਕਦੀ ਵੀ ਨਾ ਸੋਚਿਓ, ਸਾਡਾ ਉਹਦੇ ਨਾਲ ਲੈਣਾ ਦੇਣਾ ਨਹੀਂ ਹੈਗਾ, ਇਹ ਨਸ਼ਿਆਂ ਦੇ ਖਿਲਾਫ ਆ। ਤੇ ਇਹ ਕਿਹਾ ਵੀ ਬਾਰਡਰ ਤੇ ਨਸ਼ਾ ਥੋੜੇ ਨਾ ਹੈਗਾ। ਸੰਕੇਤ ਤਾਂ ਸਾਨੂੰ ਜਿੱਦਣ ਰਾਤ ਇਕੱਠੇ ਹੋਏ ਆ ਉਦੋਂ ਵੀ ਸੀਗੇ, ਸਵੇਰੇ ਵੀ ਸ਼ੰਕੇ ਸੀਗੇ, ਉੱਥੇ ਵੀ ਸ਼ੰਕੇ ਸੀਗੇ, ਪਰ ਇਸ ਕਿਸਮ ਦੀਆਂ ਗੱਲਾਂ ਸੀ ਵੀ ਸਰਕਾਰ ਮੀਟਿੰਗ ਔਰ ਮੀਟਿੰਗ ਤੋਂ ਬਾਅਦ ਅਗਲੀ ਮੀਟਿੰਗ ਨਿਕਲ ਆਈ, ਠੀਕ ਆ ਜੀ, ਫਿਰ ਕਿਵੇਂ ਹੋ ਜਾਊਗਾ? ਇਸ ਕਰਕੇ ਜਿਹੜੇ ਕਹਿੰਦੇ ਆ ਨਾ ਅਖਬਾਰਾਂ 'ਚ ਆ ਰਿਹਾ ਵੀ ਅਸੀਂ ਪੰਜਾਬ ਦੀ ਹੱਦ 'ਚ ਆ ਕੇ ਕਿਸਾਨਾਂ ਨੂੰ ਫੜਿਆ, ਨਹੀਂ, ਮੈਨੂੰ ਤਾਂ ਚੰਡੀਗੜ੍ਹ ਦੀ ਹੱਦ ਵਿੱਚ ਹੀ ਗ੍ਰਿਫਤਾਰ ਕੀਤਾ ਗਿਆ ਸੀਗਾ, ਇਹ 'ਚ ਕੋਈ ਰੌਲਾ ਨਹੀਂ। ਔਰ ਇਸ ਗੱਲ ਦਾ ਦੁੱਖ ਵੀ ਆ ਵੀ ਜਿਵੇਂ ਇਹਨਾਂ ਨੇ ਸਪੋਕਸਮੈਨ ਦੇ ਪੱਤਰਕਾਰ ਕੁਲਦੀਪ ਸਿੰਘ ਨਾਲ ਬਿਹੇਵ ਕੀਤਾ, ਜਿਵੇਂ ਉਹਨੂੰ ਪੁਲਿਸ ਪਈ ਆ ਉੱਥੇ ਮੇਰੇ ਸਾਹਮਣੇ, ਔਰ ਜਿਵੇਂ ਪੀਟੀਸੀ ਦਾ ਪੱਤਰਕਾਰ ਮੇਰੇ ਖਿਆਲ ਵੀ ਮੇਰਾ ਨਾਮ ਮੁੰਡਾ ਕੰਗ ਸੀਗਾ, ਜਿਵੇਂ ਉਹਨੂੰ ਪਈ ਆ, ਜਿਵੇਂ ਉਹਦਾ ਮੋਬਾਈਲ ਤੋੜਨ ਪਈ ਆ। ਤੇ ਮੈਂ ਕਹਿੰਦਾ ਭਗਵੰਤ ਮਾਨ ਜੀ, ਇਹ ਤੁਹਾਨੂੰ ਕਿਹਨੇ ਨੇ ਅਧਿਕਾਰ ਦਿੱਤੇ ਵੀ ਤੁਸੀਂ ਚੌਥੇ ਸਤੰਭ ਦਾ ਗਲਾ ਘੁੱਟੋ? ਚੱਲ ਸਾਡੇ ਨਾਲ ਜੋ ਕਰਨਾ ਸੀ ਉਹ ਕਰਨਾ ਹੀ ਸੀਗਾ। ਤੋ ਇਸ ਕਰਕੇ ਫਿਰ ਉੱਥੋਂ ਮੈਨੂੰ ਫੜ ਕੇ ਇੱਥੇ ਕਿਲੇ 'ਚ ਹੀ ਸਾਰੇ ਆਗੂਆਂ ਨੂੰ ਲਿਆਂਦਾ ਸੀਗਾ। ਇੱਕ ਪੱਤਰਕਾਰ ਤੁਹਾਡਾ ਮੈਂ ਪਛਾਣਦਾ ਖੜਾ ਸੀਗਾ ਜਦੋਂ ਮੈਂ ਇੱਥੇ ਪਹੁੰਚ ਰਿਹਾ ਸੀਗਾ। ਔਰ ਉਦੋਂ ਗਾਂਹ ਸਾਨੂੰ ਰਾਤ ਦੇ 12 ਵਜੇ ਪਟਿਆਲਾ ਜੇਲ੍ਹ ਖੜਿਆ ਗਿਆ। ਔਰ ਲਗਭਗ 26 ਨੂੰ ਫਿਰ ਲਗਭਗ ਸਾਡਾ ਸੁਪਰਡੈਂਟ ਨੇ ਸੱਦ ਕੇ ਕਿਹਾ ਵੀ ਤੁਹਾਡਾ ਚਲਾਨ ਕਰ ਦਿੱਤਾ ਗਿਆ, ਮੈਂ ਮਜਬੂਰ ਹਾਂ, ਤੁਹਾਨੂੰ ਜਿਹੜਾ ਵਾ ਮੁਕਤਸਰ ਜੇਲ੍ਹ ਭੇਜਣਾ ਵਾ, ਰਾਏ ਸਾਹਿਬ ਨੂੰ ਫਰੀਦਕੋਟ ਜੇਲ੍ਹ ਭੇਜਣਾ ਵਾ, ਔਰ ਬੀਬੀ ਜਿਹੜੀ ਸੁਖਵਿੰਦਰ ਕੌਰ ਜੀ ਉਹਨੂੰ ਅਸੀਂ ਲੁਧਿਆਣੇ ਭੇਜਣਾ। ਕਿਹਾ ਤੁਹਾਡੇ ਨਾਲ ਕੋਈ ਰੌਲਾ ਨਹੀਂ, ਸਾਨੂੰ ਭੇਜ ਦਿਓ। ਉਦੋਂ ਪਹਿਲੋਂ 400 ਕਿਸਾਨ ਰਿਹਾ ਕਰ ਦਿੱਤਾ ਗਿਆ ਸੀਗਾ। ਤੇ ਅੱਜ ਮੈਨੂੰ ਅਰਲੀ ਮਾਰਨਿੰਗ ਫੋਨ ਆਇਆ ਵੀ ਤੁਹਾਨੂੰ ਰਿਹਾਈ ਕੀਤੀ ਜਾਂਦੀ ਆ। ਤੇ ਮੈਂ 6 ਵਜੇ ਸ਼੍ਰੀ ਮੁਕਤਸਰ ਸਾਹਿਬ ਜੇਲ੍ਹ ਤੋਂ ਨਿਕਲਿਆ। ਕਹਿੰਦੇ ਸੀ ਘਰ ਜਾਣਾ, ਮੈਂ ਕਿਹਾ ਨਹੀਂ, ਮੇਰੀ ਗੱਡੀ ਲੱਗੀ ਹੈ ਇੱਥੇ, ਮੈਂ ਪਹਿਲੋਂ ਬਾਈ ਬਹਾਦਰਗੜ੍ਹ ਕਿਲੇ ਜਾਣਾ, ਉੱਥੋਂ ਗੱਡੀ ਲੈਣੀ ਆ, ਬਾਹਰ ਜਾ ਕੇ ਦੇਖਦੇ ਆਪਣੇ ਸਾਥੀ ਕਿੱਥੇ, ਫਿਰ ਆਪਦੇ ਪਿੰਡ ਨੂੰ ਜਾਊਂਗਾ, ਪਿੰਡ ਜਾਣ ਦੀ ਕੋਈ ਕਾਹਲ ਨਹੀਂ ਹੈਗੀ ਸਾਨੂੰ। ਸੋ ਇਸ ਕਰਕੇ ਤੋਂ ਇਹ ਘਟਨਾਕ੍ਰਮ ਸੀਗਾ। ਤੋਂ ਮੇਰਾ ਆਪਣਾ ਮੰਨਣਾ ਇਹ ਨਾ ਦੋਵਾਂ ਮੋਰਚਿਆਂ ਦਾ ਕੋਈ ਇਸ ਕਿਸਮ ਦੀ ਜੱਜਮੈਂਟ ਤੇ ਨਾ ਮੇਰੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ। ਮੇਰਾ ਸਾਫ਼ ਮੰਨਣਾ ਵਾ ਵੀ ਭਗਵੰਤ ਮਾਨ ਸਰਕਾਰ ਮੋਦੀ ਸਰਕਾਰ ਨਾਲ ਰਲ ਗਈ ਹੈ। ਉਹ ਭਗਵੰਤ ਮਾਨ ਜੀ ਦਾ ਸਪਸ਼ਟ ਕਹਿਣਾ ਵੀ ਨਾ ਕਿਸਾਨਾਂ ਦੀਆਂ ਵੋਟਾਂ ਦੀ ਲੋੜ ਆ, ਨਾ ਮਜ਼ਦੂਰਾਂ ਦੀ, ਨਾ ਮੁਲਾਜ਼ਮਾਂ ਦੀ, ਨਾ ਆਮ ਜਨਤਾ ਦੀ। ਕੱਲੇ ਕੱਲੇ ਮੋਦੀ ਜੀ ਤੇ ਉਹਨਾਂ ਨੂੰ ਅਮਿਤ ਸ਼ਾਹ ਦੀ ਲੋੜ ਹੈਗੀ ਆ, ਦੂਜਾ ਵੱਡੀ ਕਾਰਪੋਰੇਟ ਇੰਡਸਟਰੀ ਦੀ ਲੋੜ ਹੈਗੀ ਆ, ਜੋ ਅਸੀਂ ਹੁਣ ਸੋਚ ਰਹੇ ਹਾਂ, ਜੋ ਬਿਹੇਵ ਹੋ ਰਿਹਾ। ਔਰ ਮੇਰਾ ਆਪਣਾ ਮੰਨਣਾ ਵਾ ਵੀ ਇਹ 2027 ਦੇ ਵਿੱਚ ਇਹ ਇਕੱਠੇ ਇਲੈਕਸ਼ਨ ਭਾਜਪਾ ਤੇ ਆਮ ਆਦਮੀ ਪਾਰਟੀ ਇਕੱਠੇ ਪੰਜਾਬ ਵਿੱਚ ਇਲੈਕਸ਼ਨ ਲੜਨਗੇ। ਅੰਦਰ ਖਾਤੇ ਇਹਨਾਂ ਦਾ ਗੱਠਜੋੜ ਹੋ ਗਿਆ, ਆਪ ਦੇ ਮੰਤਰੀਆਂ ਨੂੰ ਬਚਾਉਣ ਵਾਸਤੇ ਦਿੱਲੀ ਦਿਆਂ ਨੂੰ ਜਾਂ ਈਡੀ ਤੋਂ ਬਚਣ ਵਾਸਤੇ ਆਹ ਜਿਹੜਾ ਕਿਸਾਨ ਅੰਦੋਲਨ ਦੀ ਬਲੀ ਦਿੱਤੀ ਗਈ ਆ। ਔਰ ਅਸੀਂ ਤਾਂ ਸਵਾਲ ਕਰਦੇ ਹਾਂ ਮੁੱਖ ਮੰਤਰੀ ਸਾਹਿਬ, ਪਹਿਲਾਂ ਇਹ ਦੱਸ ਦਿਓ ਵੀ ਰਸਤੇ ਖੱਟੜ ਸਰਕਾਰ ਨੇ ਜਾਂ ਮੋਦੀ ਸਰਕਾਰ ਨੇ ਕੰਧਾਂ ਕੱਢ ਕੇ ਰੋਕੇ ਸੀ ਜਾਂ ਕਿਸਾਨਾਂ ਮਜ਼ਦੂਰਾਂ ਨੇ ਰੋਕੇ ਸੀ? ਇਹਦਾ ਸਪਸ਼ਟੀਕਰਨ ਦਿਓ। ਅਸੀਂ ਮੰਗਦੇ ਹਾਂ ਤੁਹਾਡੇ ਕੋਲ ਇਸ ਗੱਲ ਦਾ ਜਵਾਬ ਮੰਗਦੇ ਹਾਂ। ਦੂਜਾ, ਅਸੀਂ ਪਹਿਲੇ ਦਿਨ ਤੋਂ ਇਹ ਗੱਲ ਕਹਿੰਦੇ ਆਏ ਸੀ ਵੀ ਚਾਹੇ ਉਹ ਵਪਾਰੀ ਆ, ਚਾਹੇ ਟਰਾਂਸਪੋਰਟਰ ਆ, ਚਾਹੇ ਆਮ ਜਨਤਾ ਵਾ, ਵੀ ਉਹਨਾਂ ਦਾ ਨੁਕਸਾਨ ਹੋ ਰਿਹਾ, ਰਸਤਾ ਖੋਲ੍ਹਿਆ ਜਾਵੇ। ਅਸੀਂ ਰਸਤਾ ਖੋਲ੍ਹਣ ਦੇ ਵਿਰੁੱਧ ਕਦੀ ਵੀ ਨਹੀਂ ਰਹੇ। ਅਸੀਂ ਸਗੋਂ ਦਿੱਲੀ ਜਾਣਾ ਚਾਹੁੰਦੇ ਸੀ, ਸਾਨੂੰ ਤਾਂ ਰਸਤੇ ਵਿੱਚ ਰੋਕਿਆ ਗਿਆ। ਔਰ ਬਹਾਨਾ ਭਾਲ ਕੇ ਵੀ ਪੰਜਾਬ ਸਾਰੇ ਦੇ ਲੋਕ ਚਾਹੁੰਦੇ ਆ ਵੀ ਇਹ ਰਸਤੇ ਖੋਲ੍ਹੇ ਜਾਣ। ਅਮਨ ਅਰੋੜਾ ਜੀ ਕਹਿੰਦੇ ਮੈਂ ਕਿਹੜੀਆਂ ਏਜੰਸੀਆਂ ਦਾ ਸਰਵੇ ਆਇਆ ਸਾਨੂੰ ਵੀ ਦੱਸ ਦਿਓ, ਅਸੀਂ ਵੀ ਜਾਣਨਾ ਚਾਹੁੰਦੇ ਵੀ ਕਿਹੜੀ ਏਜੰਸੀ ਕਹਿ ਰਹੀ ਆ ਤੇ ਸਾਨੂੰ ਪਤਾ ਲੱਗ ਜੇ। ਕੋਈ ਨਹੀਂ, ਇਹ ਗੱਲਾਂ ਦਾ ਜਵਾਬ ਆਉਣ ਵਾਲੇ ਸਮੇਂ ਵਿੱਚ ਪੰਜਾਬ ਦੇ ਲੋਕਾਂ ਨੇ ਦੇਣਾ ਵਾ, ਦਵਾਂਗੇ। ਹੁਣ ਸਾਨੂੰ ਲੱਗਦਾ ਵੀ ਜਿਵੇਂ ਪਹਿਲੋਂ ਦੇਖੋ ਨਾ ਕਾਬਲ ਤੋਂ ਧਾੜਵੀ ਚੜ੍ਹਦੇ ਹੁੰਦੇ ਸੀਗੇ, ਤੁਹਾਨੂੰ ਪਤਾ, ਹੁਣ ਧਾੜਵੀ ਵਾਸ਼ਿੰਗਟਨ ਤੋਂ ਚੜ੍ਹਦੇ ਨੇ। ਪਹਿਲੋਂ ਦਿੱਲੀ ਦਾ ਤਖਤ ਨਾਲ ਰਲ ਕੇ ਅਬਦਾਲੀ ਨੂੰ ਹਮਲਾਵਰ ਕਹਿੰਦਾ ਹੁੰਦਾ ਸੀ, ਨਾਲ ਲਾਹੌਰ ਦਾ ਤਖਤ। ਹੁਣ ਦਿੱਲੀ ਦਾ ਤਖਤ ਅਬਦਾਲੀ ਦਾ ਰੂਪ ਧਾਰ ਗਿਆ ਔਰ ਜਿਹੜਾ ਚੰਡੀਗੜ੍ਹ ਦਾ ਤਖਤ ਹੈ ਉਹ ਜ਼ਕਰੀਆ ਖਾਨ ਵਾ। ਤੇ ਮੈਨੂੰ ਲੱਗਦਾ ਮੇਰੇ ਪਰਸਨਲ ਵੀ ਆ, ਪਹਿਲਾਂ ਜ਼ਕਰੀਆ ਖਾਨ ਨਾਲ ਸਾਨੂੰ ਨਿਬੜ ਲੈਣਾ ਚਾਹੀਦਾ, ਅਬਦਾਲੀ ਨਾਲ ਵੀ ਨਿਬੜਦੇ ਰਹਾਂਗੇ। ਪਹਿਲੋਂ ਜਿਹੜਾ ਮੁੱਤਰੂ ਮੁੱਤਰੂ ਆ, ਇਹਦਾ ਅਰਥ ਕੱਢ ਲੈਣਾ ਚਾਹੀਦਾ ਸਾਨੂੰ। ਹੁਣ ਕੋਈ ਨਹੀਂ, ਹੁਣ ਰੱਜ ਕੇ ਹੁਣ ਵੀ ਤੁਹਾਡੇ ਸਾਹਮਣੇ ਆ ਖੜੇ ਆ। ਮੈਂ ਤਾਂ ਕਹਿੰਦਾ ਹੁਣੇ ਤੁਹਾਡਾ ਮਨਦੀਪ ਸਿੰਘ ਸਿੱਧੂ ਬੈਠਾ, ਉਹਨੂੰ ਕਹਾ ਦੋਹਰੇ ਗ੍ਰਿਫਤਾਰ ਕਰ ਲਓ। ਗ੍ਰਿਫਤਾਰੀਆਂ ਤੋਂ ਡਰਦੇ ਥੋੜੇ ਆ। ਮਨਦੀਪ ਸਿੱਧੂ ਕਹਿੰਦਾ ਸੀ ਮੈਂ ਕਿਹੜਾ ਰਿਟਾਇਰ ਹੋ ਜਾਣਾ, ਤੇ ਸਿੱਧੂ ਸਾਹਿਬ ਨਾਲ ਸਾਡਾ ਪਰਸਨਲ ਰੌਲਾ ਕੋਈ ਨਹੀਂਗਾ। ਅਸੀਂ ਕਿਹੜੀਆਂ ਜਥੇਬੰਦੀਆਂ ਛੱਡ ਚੱਲੇ, ਅੰਦੋਲਨ ਐਂ ਚੱਲਣੇ ਆ, ਨਾ ਡਰੇ ਆ ਨਾ ਡਰਾਂਗੇ। ਕੱਲ ਵੀ ਅੰਦੋਲਨ ਕਰਦੇ ਸੀ, ਹੁਣ ਵੀ। ਹਾਂ, ਅੰਦੋਲਨ ਦਾ ਕੀ ਰੂਪ ਹੋਊਗਾ, ਉਹਦਾ ਕਿਸ ਢੰਗ ਨਾਲ ਤਰੀਕਾ ਹੋਊਗਾ, ਇਹ ਦੋਵੇਂ ਫੋਰਮ ਮਿਲ ਕੇ ਫੈਸਲਾ ਕਰਨਗੇ। ਅੰਦੋਲਨ ਅਸੀਂ 12 ਮੰਗਾਂ ਤੇ, ਔਰ ਜਿਹੜਾ ਸਾਡਾ ਜਿੰਨਾ ਨੁਕਸਾਨ ਕੀਤਾ ਮੋਰਚੇ ਦੇ ਵਿੱਚ, ਕਿਉਂਕਿ ਮਨਦੀਪ ਸਿੰਘ ਸਿੱਧੂ ਜੀ ਇਹ ਗੱਲ ਕਹਿੰਦੇ ਸੀ ਵੀ ਸਾਡਾ ਹਰ ਕੰਮ ਤੇ ਕੈਮਰਾ ਲੱਗਾ, ਅਸੀਂ ਰਿਕਾਰਡਿੰਗ ਕਰ ਰਹੇ ਹਾਂ, ਤੇ ਸਰਕਾਰ ਨੂੰ, ਪੰਜਾਬ ਦੀ ਸਰਕਾਰ ਨੂੰ ਪਤਾ ਹੋਊ ਟਰਾਲੀ ਕਿੰਨੇ ਚੁੱਕੀ ਆ, ਸਾਡੀ ਫਰਿੱਜ ਕਿੰਨੇ ਚੁੱਕੀ ਆ, ਸਾਡਾ ਏਸੀ ਕਿੰਨੇ ਚੁੱਕਿਆ, ਸਾਡਾ ਕੈਂਟ, ਕਿਉਂਕਿ ਸਾਰੀ ਰਿਕਾਰਡਿੰਗ ਹੋ ਰਹੀ ਆ, ਤਾਂ ਫਿਰ ਜਵਾਬ ਤਾਂ ਇਹਨਾਂ ਦੀ ਬਣਦੀ ਨਾ। ਭਰਪਾਈ, ਹਜੇ ਭਰਪਾਈ ਵਾਲਾ ਮੁੱਦਾ ਹੈਗਾ ਵਾ। ਇਹਦੇ ਨਾਲ ਦੀ ਨਾਲ ਜਿੰਨੇ ਜਿਹੜੇ ਅਧਿਕਾਰੀਆਂ ਨੇ ਕਿਸਾਨ ਲੀਡਰਾਂ ਨੂੰ ਧੱਕੇ ਨਾਲ ਕੁੱਟਿਆ, ਜਿਵੇਂ ਬ੍ਰਹਮਕੇ ਸਾਹਿਬ ਦੇ ਬਾਰੇ ਆ ਰਿਹਾ ਵੀ ਬ੍ਰਹਮਕੇ ਸਾਹਿਬ ਨੂੰ SHO ਜਿਹੜਾ ਆਪਣਾ ਹੈਗਾ ਵਾ ਸ਼ੰਭੂ ਵਾਲਾ, ਉਹਨੇ ਕੁੱਟਿਆ। ਸਾਡਾ SHO ਨੂੰ ਵੀ ਪਰਸਨਲ ਕੋਈ ਨਹੀਂ ਹੈਗਾ, ਪਰ ਜੇ ਜਿਹੜੇ ਅਧਿਕਾਰੀ ਨੇ ਕਿਸੇ ਕਿਸਾਨ ਲੀਡਰ ਨਾਲ ਜ਼ਿਆਦਤੀ ਕੀਤੀ ਆ, ਕਿਸੇ ਕਿਸਾਨ ਮਜ਼ਦੂਰ ਆਮ ਨਾਲ ਕੀਤੀ ਆ, ਉਹਨਾਂ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ। ਔਰ ਜਿਹੜੇ ਸ਼ਰਾਰਤੀ ਤੱਤਵ ਵਾੜ ਕੇ ਚੋਰੀਆਂ ਕਰਾਈਆਂ punjab sarkar ਨੇ, ਉਹਨਾਂ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਆ। ਤੁਸੀਂ ਜਾਣਦੇ ਹੋ ਜਿਵੇਂ ਇੱਕ MLA ਤੇ ਇਲਜ਼ਾਮ ਲਗਾਏ ਜਾ ਰਹੇ ਵੀ ਜਿਵੇਂ ਸ਼ੰਭੂ ਬਾਰਡਰ ਤੇ ਚੋਰੀ ਦੇ ਵਿੱਚ ਉਹਦਾ ਹੱਥ ਹੈਗਾ ਵਾ, ਤਾਂ ਜਵਾਬਦੇਹੀ ਦੇਣੀ ਚਾਹੀਦੀ ਹੈ। ਇਹੋ ਜਿਹੇ MLA ਨੂੰ ਕਰਨਾ ਕੀ ਹੈਗਾ, ਸਪਸ਼ਟ ਕਰਨ ਭਗਵੰਤ ਮਾਨ ਜੀ, ਅਮਨ ਅਰੋੜਾ ਜੀ ਪਾਰਟੀ ਦੇ ਪ੍ਰਧਾਨ ਨੇ, ਕੇਜਰੀਵਾਲ ਸਾਹਿਬ ਸਪਸ਼ਟ ਕਰਨ ਵੀ ਇਹ ਕੀ ਕੀਤਾ ਹੈਗਾ, ਕੌਣ ਜ਼ਿੰਮੇਵਾਰ ਹੈਗਾ ਇਸ ਗੱਲ ਲਈ। ਬਾਕੀ ਜਿਹੜੇ ਅੰਦੋਲਨਾਂ ਦਾ ਐਲਾਨ 24 ਦੀ ਪੀਸੀ ਦੇ ਵਿੱਚ ਦੋਵਾਂ ਫੋਰਮਾਂ ਨੇ ਕੀਤਾ ਸੀਗਾ, ਉਹ ਐਜ ਏ ਕੰਟੀਨਿਊਟੀ ਰਹਿਣਗੇ, ਉਹਦੇ 'ਚ ਸਾਨੂੰ ਕੋਈ ਅਧਿਕਾਰ ਨਹੀਂ ਹੈਗਾ ਫੇਰ ਬਦਲ ਕਰਨ ਦਾ। ਅਸੀਂ ਆਏ ਆ, ਹੁਣ ਦੂਜੇ ਸਾਥੀਆਂ ਨਾਲ ਵੀ, ਦੂਜੇ ਫੋਰਮ ਦੇ ਸਾਥੀਆਂ ਨਾਲ ਵੀ ਗੱਲ ਕਰਾਂਗੇ, ਗੱਲ ਕਰਕੇ ਅਗਲਾ ਕੀ ਪੈਂਤੜਾ ਹੁੰਦਾ। ਔਰ ਸਾਡੀ ਕੋਸ਼ਿਸ਼ ਹੋਊ ਵੀ ਜਾ ਕੇ, ਮੈਂ ਪ੍ਰੈਸ ਨੂੰ ਵੀ ਕਹਿਣਾ, ਅਸੀਂ ਸ਼ੰਭੂ ਬਾਰਡਰ ਤੇ ਜਾ ਕੇ ਜਾਇਜ਼ਾ ਵੀ ਲੈਣਾ ਚਾਹਾਂਗੇ ਵੀ ਕੀ ਹਾਲਾਤ ਨੇ, ਫਿਰ ਆਪਦੇ ਘਰਾਂ ਨੂੰ ਵਾਪਸੀ ਵੇਖਾਂਗੇ, ਕਰਾਂਗੇ, ਕਿਉਂਕਿ ਲੋਕ ਨੇ। ਯਾਰ ਅਸੀਂ ਪੁਆਧ ਵਾਲਿਆਂ ਦਾ ਖਾਸ ਕਰਕੇ ਧੰਨਵਾਦੀ ਹਾਂ, ਕੋਈ ਗਿਲਾ ਨਹੀਂ ਸਾਨੂੰ ਲੋਕਾਂ ਦੇ। ਜਿੱਦਾਂ ਪੁਆਧੀਆਂ ਨੇ ਸਾਡਾ ਸਹਿਯੋਗ ਕੀਤਾ ਲਾਗੇ ਚਾਗੇ ਦੇ ਪਿੰਡਾਂ, ਚਾਹੇ ਹਰਿਆਣਾ, ਉਹਦਾ ਦੇਣ ਨਹੀਂ ਦੇ ਸਕੇ। ਇੰਨੀਆਂ ਸਾਜ਼ਿਸ਼ਾਂ ਦੇ ਬਾਵਜੂਦ, ਇੰਨੀਆਂ ਮੁਸ਼ਕਲਾਂ ਦੇ ਬਾਵਜੂਦ ਪੁਆਧ ਵਾਲੇ ਸਾਡੇ ਨਾਲ ਖੜੇ ਰਹੇ। ਔਰ ਹੁਣ ਵੀ ਉਹਨਾਂ ਅੱਗੇ ਨਿਕਲ ਕੇ ਦੱਸਿਆ ਵੀ ਇਹ ਅਸੀਂ ਜਦੋਂ ਕਿਸਾਨਾਂ ਨੂੰ ਕੁੱਟਣ ਦਾ ਵਿਰੋਧ ਕਰਦੇ ਸੀ ਤਾਂ ਸਾਨੂੰ police ਨੇ ਕੁੱਟਿਆ, ਔਰ ਪ੍ਰੈਸ 'ਚ ਇਹ ਚਲਾਇਆ ਗਿਆ ਵੀ ਕਿਸਾਨਾਂ ਨੇ ਕੁੱਟਿਆ ਲੋਕਲ ਲੋਕਾਂ ਨੂੰ। ਲੋਕਲ ਲੋਕਾਂ ਦਾ ਕੱਲ ਵੀ ਸਮਰਥਨ ਸੀਗਾ, ਅੱਜ ਵੀ ਸਮਰਥਨ ਹੈਗਾ ਸਾਡੇ ਨਾਲ।
ਪੰਧੇਰ ਸਾਹਿਬ, ਤੁਸੀਂ ਜੇਲ੍ਹ ਦੇ ਵਿੱਚ ਰਹੇ ਹੋ, ਜੇਲ੍ਹ ਦੇ ਵਿੱਚ ਪ੍ਰਸ਼ਾਸਨ ਦਾ ਵਤੀਰਾ ਕਿਹੋ ਜਿਹਾ ਰਿਹਾ ਤੁਹਾਡੇ ਨਾਲ?
ਭਾਈ ਗੱਡੀ ਲਾਕ ਕਰ ਦੇਣੀ ਸੀ।
ਦੇਖੋ, ਅਸੀਂ ਜੇਲ੍ਹ ਦੇ ਵਿੱਚ ਇੱਥੇ ਬਹੁਤ ਵੱਡਾ ਹਿੱਸਾ ਸੀਗਾ, ਅੱਜ ਇਹੀ ਕੋਈ ਵੀ ਗੱਲ ਨਹੀਂ ਹੋਈ ਜਿਹੜੀ ਅਸੀਂ ਪਰੇਸ਼ਾਨੀ ਵਾਲੀ। ਦੇਖੋ, ਜੇਲ੍ਹ ਦੇ ਅੰਦਰ ਤੁਸੀਂ ਵੇਖੋ, ਨਾ ਖਾਣਾ ਠੀਕ ਦਾ ਹੁੰਦਾ, ਨਾ ਚਾਹ ਠੀਕ ਦੀ ਹੁੰਦੀ ਆ। ਅਸੀਂ ਸਟਰਗਲ ਕਰਕੇ ਆਪਣਾ ਖਾਣਾ ਮੰਗਵਾਇਆ, ਜੋ ਸਕੇਲ ਬਣਦਾ ਸੀ 400 ਰੁਪਇਆ ਪਰ ਹੈਡ। ਅਸੀਂ ਕਿਹਾ ਸੀ ਮੈਨਿਊ ਕੱਢੋ ਸਾਡੇ ਸਾਹਮਣੇ ਔਰ ਐਕਟ ਕੱਢੋ ਜੇਲ੍ਹ ਦਾ, ਸਾਨੂੰ ਉਹਦੇ ਮੁਤਾਬਕ ਸਭ ਕੁਝ ਮੁਹੱਈਆ ਕਰੋ। ਤੇ ਅਸੀਂ ਲੜ ਕੇ ਆਪਣੀ ਸਟਰਗਲ ਕਰਕੇ ਅੰਦਰ ਜਾਂਦੇ, ਅਸੀਂ ਡਿਊਰੀ ਦੇ ਅਗਲੇ ਬੰਨੇ ਸਟੇਜ ਲਾਤੀ ਸੀ ਸਾਰੇ ਆਗੂਆਂ ਨੇ ਵੀ ਅਸੀਂ ਨਾ ਇਹੋ ਜੀ ਕੋਈ ਭੁੱਖ ਹੜਤਾਲ ਪਟਿਆਲੇ ਤਾਂ ਨਹੀਂ ਚੱਲੀ ਹੈਗੀ, ਬਾਕੀ ਚੱਲੀ ਹੋਊ, ਮੇਰੀ ਸੁਣ
ਭੁੱਖ ਹੜਤਾਲ ਦੀ ਗੱਲ ਕਰੀ, ਭੁੱਖ ਹੜਤਾਲ ਦੀ।
ਡੱਲੇਵਾਲ ਸਾਹਿਬ ਨੂੰ ਮਿਲੇ?
ਲਿਓ, ਠੀਕ ਆ। ਹਾਂ, ਔਰ ਇਹ ਤੋਂ ਕਹਾ ਜੇਲ੍ਹ ਦੇ ਅੰਦਰ ਭਰਾਓ ਨਸ਼ਾ ਵੀ ਚੱਲਦਾ ਜੇ, ਮੋਬਾਈਲ ਵੀ ਚੱਲਦੇ। ਜਿਹੜੇ ਕਹਿੰਦੇ ਨਾ ਵੀ ਭਗਵੰਤ ਮਾਨ ਕਹਿੰਦਾ ਜਿਹੜਾ, ਮੈਂ ਤਾਂ ਅੱਜ ਵੀ ਕਹਿੰਦਾ ਭਗਵੰਤ ਮਾਨ ਜੀ ਆਓ ਮੇਰੇ ਨਾਲ ਪਟਿਆਲਾ ਜੇਲ੍ਹ 'ਚ ਚੱਲੀਏ। ਜੇ ਅੰਦਰ ਨਾ ਮੋਬਾਈਲ ਹੋਣ, ਅੰਦਰ ਸਮੈਕ ਨਾ ਵਿਕਦੀ ਹੋਏ ਤਾਂ ਸਾਨੂੰ ਅਸੀਂ ਜਥੇਬੰਦੀ ਛੱਡ ਦਾਂਗੇ, ਜਾਂ ਤੁਸੀਂ ਮੁੱਖ ਮੰਤਰੀ ਦਾ ਅਹੁਦਾ ਛੱਡ ਦਿਓ। ਤੁਹਾਡਾ ਨਕਲੀ ਆ ਇਹ ਯੁੱਧ ਨਸ਼ਿਆਂ ਵਿਰੁੱਧ, ਅੰਦਰ ਤਾਂ ਸਭ ਕੁਝ ਚੱਲ ਰਿਹਾ ਔਰ ਅੰਦਰ ਤੁਹਾਡਾ ਕੁਝ ਵੀ ਨਹੀਂ ਰੁਕਿਆ ਹੈਗਾ, ਜਿਹੜਾ ਅਸੀਂ ਅੱਖਾਂ ਨਾਲ ਦੇਖ ਕੇ ਆਏ ਹਾਂ।
ਸਰ,
ਹਾਂ, ਹਿੰਦੀ
ਪੰਧੇਰ ਸਾਹਿਬ, ਇੱਕ ਬੂਟਾ ਸਿੰਘ ਸ਼ਾਦੀਪੁਰ ਨੇ ਕਿਹਾ ਕਿ ਜੇ ਅਸੀਂ ਇਕੱਠੇ ਹੋ ਕੇ ਚੱਲਦੇ ਤੇ ਅੱਜ ਇਹ ਕਿਸਾਨਾਂ ਦਾ ਹਾਲ ਨਹੀਂ ਹੋਣਾ ਸੀਗਾ।
ਡੱਲੇਵਾਲ ਸਾਹਿਬ ਨੂੰ ਮਿਲੇ?
ਇਹਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਉਹਨਾਂ ਨੇ ਇਕੱਠੇ ਹੋਣ ਦੀ ਵੀ ਤੁਹਾਡੀ ਮੀਟਿੰਗ ਹੋਈਆਂ ਨੇ।
ਠੀਕ ਸਵਾਲ ਤਾਂ ਮੈਂ ਕਹਿੰਦਾ ਵੀ ਏਕਤਾ ਦੀ ਲੋੜ ਆ, ਸਾਰੇ ਹੀ ਸਮਝਦੇ ਆ, ਇਹ ਚ ਕੋਈ ਦੋ ਰਾਏ ਨਹੀਂ। ਮੈਂ ਹਿੰਦੀ 'ਚ 2 ਮਿੰਟ ਬੋਲਦਾ।
ਹਾਂਜੀ।
आज लगभग मुझे जो है श्री मुक्तसर साहब जेल से रिहा किया गया। जिस तरह आप जानते हैं 19
ਸਰਕਾਰ ਦੇ ਕੰਮ ਨੇ ਬਾਈ। ਸ਼ੰਭੂ ਨੂੰ ਜਾ ਰਹੇ ਸੀਗੇ, ਇਹ ਫੋਰਸਾਂ ਲਾਈਆਂ ਰਸਤੇ 'ਚ। ਦੇਖੋ, ਟ੍ਰੈਫਿਕ ਵੀ ਬੰਦ ਕਰ ਰੱਖੀ ਆ।
ਜਾਵਾਂਗੇ ਮੁੜ ਕੇ ਜੀ।
ਸਾਜੋ ਸਮਾਨ ਜਿਹੜਾ ਸ਼ੰਭੂ ਖੜਾ, ਸੋ ਵੱਡੀ ਗਿਣਤੀ ਦੇ ਵਿੱਚ ਫੋਰਸ ਲਾਈ ਹੋਈ ਆ ਬਾਈ, ਰਸਤਾ ਬੰਦ ਕਰਿਆ ਹੋਇਆ।
ਇੱਧਰ ਆ ਜਾਓ ਜੀ ਪ੍ਰਧਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਧਰ ਇੱਧਰ।
ਸੋ ਅੱਜ ਅਸੀਂ ਸ਼ੰਭੂ ਬਾਰਡਰ ਤੇ ਜੋ ਆਪਣੀਆਂ ਟਰਾਲੀਆਂ ਨੇ ਜਾਂ ਸਾਧਨ ਨੇ ਜਿੰਨੇ ਵੀ ਹੋਰ, ਉਹਨਾਂ ਦੀ ਤਲਾਸ਼ ਦੇ ਵਿੱਚ ਜਾ ਰਹੇ ਹਾਂ, ਕਿਉਂਕਿ ਵੱਖ-ਵੱਖ ਪਿੰਡਾਂ ਤੋਂ ਸਾਨੂੰ ਸੁਨੇਹੇ ਆਉਂਦੇ ਨੇ ਨਿੱਤੇ, ਸੋ ਤਾਂ ਕਿ ਅਸੀਂ ਪਤਾ ਕਰੀਏ ਵੀ ਉੱਥੇ ਦੀ ਕੀ ਸਥਿਤੀ ਹੈ, ਕੀ ਮਾਹੌਲ ਆ। ਸੋ ਅੱਜ ਸਾਨੂੰ ਰਸਤੇ ਦੇ ਵਿੱਚ ਘਨੌਰ ਦੇ ਲਾਗੇ ਇੱਥੇ ਪ੍ਰਸ਼ਾਸਨ ਵੱਲੋਂ ਨਾਕੇਬੰਦੀ ਕੀਤੀ ਗਈ ਹੈ। ਸੋ ਸਾਨੂੰ ਰੋਕਿਆ ਗਿਆ, ਅੱਗੇ ਸਾਨੂੰ ਜਾਣ ਨਹੀਂ ਦਿੱਤਾ ਜਾ ਰਿਹਾ। ਇਹ ਕਹਿੰਦੇ ਜੀ ਮੁੜ ਕੇ ਆਓ, ਰਾਜਪੁਰੇ ਵੱਲ ਦੀ ਆਓ। ਰਾਜਪੁਰੇ ਵੱਲ ਦੀ ਜਾਵਾਂਗੇ, ਉੱਧਰ ਖੜੇ ਹੋਣਗੇ, ਉਹ ਕਹਿਣਗੇ ਹੋਰ ਪਾਸੇ ਜਾਓ। ਇਸ ਲਈ ਸੋ ਆਪਣਾ ਜਿਹੜਾ ਸਾਧਨ ਨੇ, ਟਰਾਲੀਆਂ ਨੇ ਜਾਂ ਜਿੰਨੇ ਤਰ੍ਹਾਂ ਦਾ ਵੀ ਹੋਰ ਆਪਣਾ ਸਮਾਨ ਉੱਥੇ ਪਿਆ, ਉਹ ਆਪਾਂ ਨੂੰ ਚੱਕਣ ਤੋਂ ਵੀ ਸਰਕਾਰ ਰੋਕ ਰਹੀ ਆ। ਇੱਕ ਪਾਸੇ ਕਿੱਥੇ ਤੁਹਾਡੇ ਸਾਹਮਣੇ ਦੇਖਿਆ ਤੁਸੀਂ, ਪ੍ਰਸ਼ਾਸਨ ਲਵੇ ਖੜ ਕੇ ਵੀ ਲੋਕ ਜਿਹੜੇ ਲਵੇ ਦੇ ਪਿੰਡਾਂ ਦੇ ਨੇ ਜਾਂ ਹੋਰ ਲੋਕ ਨੇ, ਉਹ ਲੈ ਕੇ ਜਾ ਰਹੇ ਨੇ, ਰੇਹੜੀਆਂ ਭਰ ਭਰ ਲੈ ਕੇ ਜਾਂਦੇ ਨੇ ਸਾਡੇ ਸਮਾਨ ਦੀਆਂ। ਸਾਡਾ ਖੁਦ ਸਮਾਨ ਆ, ਉਹ ਸਮਾਨ ਸਾਨੂੰ ਨਹੀਂ ਚੱਕਣ ਦਿੱਤਾ ਜਾ ਰਿਹਾ, ਲੋਕਾਂ ਨੂੰ ਚੁਕਾਇਆ ਜਾ ਰਿਹਾ। ਇਹ ਸਰਕਾਰ ਦੀ ਕਰਤੂਤ ਹੈ, ਤੁਸੀਂ ਦੇਖ ਸਕਦੇ ਹੋ। ਤੁਸੀਂ ਵੀ ਦੱਸੋ ਪ੍ਰਧਾਨ ਜੀ।
ਤੇ ਗੱਲ ਇਹ ਜੋ ਗੱਲ ਪ੍ਰਧਾਨ ਜੀ ਕਰਕੇ ਗਏ ਨੇ ਤੇ ਉਹ ਗੱਲ ਵੀ ਸਹੀ ਆ। ਤਾਂ ਜਦੋਂ ਅਸੀਂ ਯਾਰ ਹੁਣ ਇੰਨਾ ਪਹਿਲਾਂ ਹੀ ਅਤਿਆਚਾਰ ਸਰਕਾਰ ਦਾ ਅਸੀਂ ਸਹਿ ਰਹੇ ਹਾਂ, ਤਾਂ ਹੁਣ ਮੰਨ ਲਓ ਅਸੀਂ 1000 1500 ਦਾ ਡੀਜ਼ਲ 10-10 ਰੁਪਏ ਕਰਕੇ ਬਈ ਜੇਬਾਂ ਚੋਂ ਲੋਕਾਂ ਦੀਆਂ ਚੋਂ ਅਸੀਂ ਅੱਜ ਇੱਥੇ ਮਿਹਨਤ ਕਰਕੇ ਆਏ ਹਾਂ। ਮੰਨ ਲਓ ਸਾਡੀਆਂ 5 ਟਰਾਲੀਆਂ 25 ਲੱਖ ਰੁਪਏ ਦੇ ਹਿਸਾਬ ਨਾਲ ਨੇ, 18-18 ਫੁੱਟੀਆਂ ਟਰਾਲੀਆਂ ਨੇ ਸਾਡੀਆਂ। ਤਾਂ ਜੇ ਬਈ ਅਸੀਂ ਉਹ ਟਰਾਲੀਆਂ ਵੀ ਨਹੀਂ ਲੱਭ ਸਕਦੇ, ਤਾਂ ਲਾ ਲਓ ਵੀ ਅਸੀਂ ਇੰਨੀ ਬਾੜ ਦੇ ਉੱਤੇ ਭੁੱਖ ਨਾ ਭਾਣੇ ਆਏ ਆ, ਸਾਨੂੰ ਇਹ ਆ ਵੀ ਟਰਾਲੀਆਂ ਦੀ ਤਲਾਸ਼ ਛੇਤੀ ਹੋ ਜੇ। ਤਾਂ ਗੱਲ ਇਹ ਆ, ਪ੍ਰਸ਼ਾਸਨ ਕਹਿੰਦਾ ਹੈ ਬਾਈ ਜੀ ਤੁਸੀਂ ਮਤਲਬ ਰਾਜਪੁਰੇ ਵਾਲੀ ਸਾਈਡ ਨੂੰ ਘੁੰਮ ਕੇ ਆਓ, ਤਾਂ ਉੱਥੇ ਵੀ ਕੀ ਆ ਵੀ ਸਾਨੂੰ ਪ੍ਰਸ਼ਾਸਨ ਸ਼ੰਭੂ ਜਾਣ ਦੇਊਗਾ ਬਾਈ?
ਸਹੀ ਗੱਲ।
ਇਹ ਤਾਂ ਗੱਲ ਇਹ ਆ ਵੀ ਸਰਕਾਰਾਂ ਦੀ ਬਹੁਤ ਵੱਡੀ ਨਲਾਇਕੀ ਆ। ਠੀਕ ਆ, ਪ੍ਰਸ਼ਾਸਨ ਦੇ ਉੱਤੇ ਦਬਾਅ ਬਣਾਇਆ ਗਿਆ ਤੇ ਪ੍ਰਸ਼ਾਸਨ ਦੀ ਵੀ ਮਜਬੂਰੀ ਬਣਾਈ ਗਈ ਆ, ਤਾਂ ਉਹ ਮਜਬੂਰੀਆਂ ਵੀ ਕਿਤੇ ਨਾ ਕਿਤੇ ਦੇਖ ਕੇ। ਪਰ ਗੱਲ ਇਹ ਆ, ਅਸੀਂ ਇਹ ਵੀ ਕਹਿਣਾ ਚਾਹੁੰਦੇ ਆ ਕਿ ਜਿੰਨਾ ਤੰਗ ਪਰੇਸ਼ਾਨ ਅਸੀਂ ਗੇਟ ਪਾ ਕੇ ਆ ਰਹੇ ਆ, ਤਾਂ ਆਉਣ ਵਾਲੇ ਟਾਈਮ ਦੇ ਵਿੱਚ ਇਹ ਜਿਹੜੇ ਮੰਤਰੀ ਨੇ, ਐਮਐਲਏ ਨੇ, ਬਾਈ ਇਹ ਗੱਲ ਫਿਰ ਹੁਣ ਨੋਟ ਕਰ ਲਿਓ, ਫਿਰ ਤੁਹਾਨੂੰ ਵੀ ਪਟਿਆਲੇ ਦੇ ਵਿੱਚ ਵੜਨ ਤੋਂ ਗੇਟ ਪਾ ਕੇ ਆਉਣਾ ਪੈਣਾ।
ਬਸ ਜੀ ਬਸ, ਬਸ ਜੀ ਬਸ, ਬਸ ਬਸ ਬਸ।
ਇਹੀ ਪ੍ਰਸ਼ਾਸਨ ਵਾਲੇ ਸਾਡੇ ਵੀਰ ਹੋਣਗੇ, ਇਹੀ ਸਾਡੇ ਨਾਲ ਖੜੇ ਹੋਣਗੇ, ਇਹੀ ਲੀਡਰਾਂ ਦੇ ਨਾਲ ਜੁੱਤੀਆਂ ਲਾਉਣਗੇ। ਦਲਾਵਰ ਸਿੰਘ ਵੀ ਜੀ ਇਹਨਾਂ ਦੇ ਵਿੱਚੋਂ ਹੀ ਪੈਦਾ ਹੋਣਗੇ ਜੋ ਸਾਡੀ ਹੈਲਪ ਲਈ ਖੜਨਗੇ। ਇਹ ਕਿਤੇ ਨਾ ਕਿਤੇ ਮਜਬੂਰ ਨੇ, ਚੁੱਲ੍ਹਿਆਂ ਦੀਆਂ ਰੋਟੀਆਂ ਇਹਨਾਂ ਦੀਆਂ ਸੁਕਾਈਆਂ ਵੀ ਨੇ ਸਰਕਾਰ ਨੇ, ਪਰ ਤਾਨਾਸ਼ਾਹੀ ਜੋ ਕਰ ਰਹੀ ਹੈ ਆਪ ਸਰਕਾਰ ਭਗਵੰਤ ਮਾਨ ਦੀ, ਉਹਨੂੰ ਖਮਿਆਜਾ ਭੁਗਤਣਾ ਪੈਣਾ। ਉਹ ਬਾਈ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣਾ ਪੈਣਾ। ਬੀਜੇਪੀ ਵਾਲੇ ਮੰਤਰੀ ਸੀ ਉਹ ਬਾਈ ਕਿਤੇ ਨਾ ਕਿਤੇ ਬਚਾਓ ਕਰਕੇ ਵੜ ਗਏ ਮਾੜਾ ਮੋਟਾ ਪਿੰਡਾਂ 'ਚ, ਪਰ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਸਾਰੇ ਹੀ ਸੰਗਠਨ ਇਕੱਠਾ ਹੋ ਗਏ ਤੇ ਇਹ ਸਰਕਾਰ ਨੂੰ ਮੂੰਹ ਤੋੜਵਾਂ ਜਵਾਬ ਦੇਣਗੇ, ਤਾਂ ਇਹਨਾਂ ਦੀਆਂ ਸਾਰੀਆਂ ਸੀਟਾਂ ਜ਼ਬਤ ਹੋਣਗੀਆਂ, ਜ਼ਮਾਨਤਾਂ ਇਹਨਾਂ ਦੀਆਂ। ਤਾਂ ਇੰਨੀਆਂ ਗੱਲਾਂ ਕਹਿੰਦੇ ਹੋਏ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ।
ਧੰਨਵਾਦ।